ਆਮ ਆਦਮੀ ਪਾਰਟੀ ਇਹ ਕਹਿੰਦੀ ਸੀ ਕਿ ਸਾਨੂੰ ਸਾਡੇ ਕੰਮ ਦੇ ਆਧਾਰ ਤੇ ਵੋਟ ਪੈਣੀ ਹੈ, ਲੋਕਾਂ ਨੇ ਸਾਨੂੰ ਕੰਮ ਵੇਖ ਕੇ ਵੋਟ ਪਾਉਣੀ ਹੈ। ਤੇ ਜਿਹੜਾ ਹਾਲ ਪੰਜਾਬ 'ਚ ਆਮ ਆਦਮੀ ਪਾਰਟੀ ਦਾ ਹੋਇਆ, ਜਿੰਨੀ ਕੁ ਵੋਟ ਉਹਨਾਂ ਨੂੰ ਪਈ ਹੈ, ਇਹਦਾ ਮਤਲਬ ਵੀ ਉਹਨਾਂ ਪੰਜਾਬ 'ਚ ਫਿਰ ਕੋਈ ਕੰਮ ਕੀਤਾ ਹੀ ਨਹੀਂ, ਕਿਉਂਕਿ ਤੇਰਾਂ ਚੋਂ ਤਿੰਨ ਤੱਕ ਰਹਿ ਗਏ ਉਹ। ਜਿਨ੍ਹਾਂ ਜਿਨ੍ਹਾਂ ਦੀ ਪਹਿਲਾਂ ਪੰਜਾਬ 'ਚ ਸਰਕਾਰ ਹੁੰਦੀ ਸੀ, ਅਕਾਲੀਆਂ ਦੀ, ਕਾਂਗਰਸੀਆਂ ਦੀ, ਭਾਵੇਂ ਲੋਕ ਦੁਖੀ ਸੀ ਉਹਨਾਂ ਤੋਂ ਬਹੁਤ, ਪਰ ਫਿਰ ਵੀ ਐਮਪੀ ਦੀਆਂ ਤੇਰਾਂ ਸੀਟਾਂ ਤੋਂ ਚਾਰ, ਪੰਜ, ਛੇ ਤੱਕ ਤਾਂ ਉਹ ਖੜਦੇ ਰਹੇ ਨੇ, ਭਾਵੇਂ ਕਿ ਉਹ ਕੰਮ ਕੀਤੇ ਦਾ ਦਾਅਵਾ ਨਹੀਂ ਕਰਦੇ ਰਹੇ। ਆਮ ਆਦਮੀ ਪਾਰਟੀ ਇਹ ਕਹਿੰਦੀ ਰਹੀ ਵੀ ਅਸੀਂ ਸਭ ਤੋਂ ਵੱਧ ਕੰਮ ਕੀਤੇ ਨੇ। ਇੱਥੋਂ ਤੱਕ ਕਹਿੰਦੇ ਰਹੇ ਭਗਵੰਤ ਮਾਨ ਸਾਹਿਬ, ਕਹਿੰਦੇ ਰਹੇ ਵੀ ਵੇਖੋ ਅਸੀਂ ਤਾਂ ਵੋਟਾਂ ਮੰਗਿਆ ਹੀ ਨਹੀਂ ਕਰਨੀਆਂ, ਸਾਡਾ ਕੰਮ ਵੇਖ ਕੇ ਲੋਕਾਂ ਨੇ ਸਾਨੂੰ ਆਪੇ ਵੋਟ ਪਾ ਦੇਣੀ ਆ। ਇਹਨਾਂ ਨੇ ਬੋਰਡ ਲਾਏ, ਪੂਰੇ ਪੰਜਾਬ 'ਚ ਲੱਖਾਂ ਬੋਰਡ ਲਾਏ। ਕਿਹੜਾ ਚੌਂਕ ਆ, ਕਿਹੜਾ ਚੁਰਾਹਾ ਜਿਹਦੇ ਤੇ ਇਹਨਾਂ ਬੋਰਡ ਨਹੀਂ ਸੀ ਲਾਇਆ ਵੀ ਸਾਡਾ ਕੰਮ ਬੋਲਦਾ। ਤੇ ਅੱਜ ਇਹਦਾ ਮਤਲਬ ਹੈ ਕਿ ਪੰਜਾਬ ਦੇ ਲੋਕਾਂ ਨੂੰ ਤਾਂ ਨਹੀਂ ਨਾ ਲੱਗਦਾ ਵੀ ਇਹਨਾਂ ਦਾ ਕੰਮ ਬੋਲਦਾ। ਇਹਨਾਂ ਨੂੰ ਲੱਗਦਾ ਸਾਡਾ ਕੰਮ ਬੋਲਦਾ, ਪਰ ਪੰਜਾਬ ਦੇ ਲੋਕਾਂ ਨੂੰ ਨਹੀਂ ਨਾ ਲੱਗਦਾ ਕੰਮ। ਜੇ ਪੰਜਾਬ ਦੇ ਲੋਕਾਂ ਨੂੰ ਲੱਗਦਾ ਹੁੰਦਾ ਵੀ ਵਾਕਈ ਇਹਨਾਂ ਨੇ ਕੰਮ ਕੀਤੇ ਨੇ, ਤੇ ਫਿਰ ਤੇਰਾਂ ਜ਼ੀਰੋ ਸੱਚੀ ਹੋ ਸਕਦਾ ਸੀ। ਚੱਲ ਤੇਰਾਂ ਜ਼ੀਰੋ ਨਾ, ਬਾਰਾਂ ਜ਼ੀਰੋ, ਗਿਆਰਾਂ ਜ਼ੀਰੋ, ਮਤਲਬ ਦਸ ਤਿੰਨ, ਨੌ ਚਾਰ ਖੁਸ਼ ਹੋ ਜਾਂਦਾ। ਪਰ ਇਹਨਾਂ ਨੂੰ ਨਾ ਲੋਕਾਂ ਨੇ ਤਿੰਨਾਂ ਚ ਨਾ ਤੇਰਾਂ ਚ ਵਾਲੀ ਗੱਲ ਤਿੰਨਾਂ ਚ ਰੱਖ ਲਿਆ ਲੋਕਾਂ ਨੇ, ਪਰ ਤੇਰਾਂ ਚ ਨਹੀਂ ਰੱਖਿਆ। ਤਿੰਨਾਂ ਚ ਕਹਿੰਦੇ ਨੇ ਸਭ ਤੋਂ ਹੇਠਾਂ, ਤਿੰਨਾਂ ਚ ਸਭ ਤੋਂ ਹੇਠਾਂ, ਤੇਰਾਂ ਚ ਸਭ ਤੋਂ ਉੱਪਰ। ਇਹ ਤਿੰਨਾਂ ਚ ਰੱਖੇ ਲੋਕਾਂ ਨੇ ਤੇ ਤੇਰਾਂ ਚ ਨਹੀਂ ਰੱਖੇ। ਇਹਦਾ ਮਤਲਬ ਵੀ ਕੰਮ ਇਹਨਾਂ ਦਾ ਲੋਕਾਂ ਨੂੰ ਨਹੀਂ ਲੱਗਦਾ ਵੀ ਕੰਮ ਬੋਲਦਾ ਇਹਨਾਂ ਦਾ। ਜੇਕਰ ਕੰਮ ਬੋਲਿਆ ਹੁੰਦਾ ਤਾਂ ਸਵਾਲ ਨਹੀਂ ਪੈਦਾ ਹੁੰਦਾ ਸੀ ਕਿ ਕਾਂਗਰਸ ਜਿਹੜੀ ਉਹ ਸੱਤ ਸੀਟਾਂ ਲੈ ਜਾਂਦੀ, ਇਹ ਤਿੰਨ ਤੱਕ ਰਹਿ ਜਾਂਦੇ। ਆਮ ਆਦਮੀ ਪਾਰਟੀ ਦੇ ਜੇ ਆਪਾਂ ਪੂਰਾ ਵਿਸ਼ਲੇਸ਼ਣ ਕਰੀਏ ਤਾਂ ਪੰਜਾਬ ਦੇ ਵਿੱਚ ਬਾਹਠ ਐਮਐਲਏਆਂ ਦੇ ਹਲਕੇ ਹਾਰ ਗਏ ਤੇ ਅੱਠ ਮੰਤਰੀਆਂ ਦੇ ਹਲਕੇ ਹਾਰੇ ਨੇ। ਅੱਠ ਮੰਤਰੀ ਤੇ ਬਾਹਠ ਐਮਐਲਏ ਇਹਨਾਂ ਦੇ ਲੋਕਾਂ ਨੇ ਹਰਾ ਤੇ, ਜੇ ਵਿਧਾਨ ਸਭਾ ਦੀ ਚੋਣ ਮੰਨ ਲਈ ਜਾਏ, ਕਿਉਂਕਿ ਜਿੰਨੇ ਹਲਕਿਆਂ 'ਚ ਇਹਨਾਂ ਨੂੰ ਘੱਟ ਵੋਟ ਪਈ ਆ ਉਹ ਬਾਹਠ ਹਲਕੇ ਨੇ। ਮਤਲਬ ਕਈ ਥਾਵਾਂ ਤੇ ਤਾਂ ਕਈ ਐਮਐਲਏ ਦੀਆਂ ਸੀਟਾਂ ਤੇ ਇਹਨਾਂ ਦੀ ਜਮਾ ਇੰਨੀ ਘੱਟ ਵੋਟ ਪਈ ਕਿ ਜ਼ਮਾਨਤ ਜ਼ਬਤ ਹੋਣ ਵਾਲੀ ਕੰਡੀਸ਼ਨ 'ਚ। ਇਹ ਕੁਝ ਥਾਵਾਂ ਤੇ ਤਾਂ ਇਹ ਹੋਇਆ ਵੀ ਆਮ ਆਦਮੀ ਪਾਰਟੀ ਨਾਲੋਂ ਵੱਧ ਵੋਟ ਜਿਹੜੀ ਬੀਜੇਪੀ ਲੈ ਗਈ, ਜਦੋਂ ਕਿ ਬੀਜੇਪੀ ਦਾ ਇੰਨਾ ਵਿਰੋਧ ਸੀ, ਬੀਜੇਪੀ ਦਾ ਇੰਨਾ ਸਖਤ ਵਿਰੋਧ ਸੀ। ਰਾਣਾ ਸੋਢੀ ਜਿਹੜਾ ਫਿਰੋਜ਼ਪੁਰ ਸੀਟ ਤੋਂ ਐਮਪੀ ਖੜਾ ਸੀ ਬੀਜੇਪੀ ਵੱਲੋਂ, ਉਹ ਤਿੰਨ ਚਾਰ ਹਲਕਿਆਂ ਜਿਹੜੇ ਐਮਐਲਏ ਹਲਕੇ ਆ, ਵਿਧਾਨ ਸਭਾ ਹਲਕੇ ਆ, ਉਹਨਾਂ ਦੇ ਵਿੱਚ ਉਹ ਆਮ ਆਦਮੀ ਪਾਰਟੀ ਨਾਲੋਂ ਵੱਧ ਵੋਟਾਂ ਲੈ ਗਿਆ ਯਾਰ। ਹੁਣ ਆਮ ਆਦਮੀ ਪਾਰਟੀ ਨੂੰ ਇਹ ਸੋਚਣਾ ਚਾਹੀਦਾ ਵੀ ਚਲੇ ਕਿੱਥੇ ਗਏ ਨੇ। ਜੇਕਰ ਇਹ ਐਦਾਂ ਹੀ ਕਰਦੇ ਰਹੇ ਔਰ ਆ ਸਿਰਫ ਅੰਤਰਮੁਖੀ ਗੱਲਾਂ ਹੀ ਸੋਚਦੇ ਰਹੇ, ਹਿਸਾਬ ਹੀ ਨਾ ਲਾਇਆ ਵੀ ਸਾਡਾ ਸੱਚੀ ਲੋਕਾਂ 'ਚ ਗ੍ਰਾਫ ਕਿੱਥੇ ਤੇ ਅਸੀਂ ਸੋਚੀ ਕੀ ਜਾਂਦੇ, ਤਾਂ ਬਹੁਤ ਛੇਤੀ ਸੂਪੜਾ ਸਾਫ਼ ਉਦਾਂ ਹੀ ਹੋ ਜਾਣਾ।
ਖਿਆਲੀ ਪੁਲਾਅ, ਬਿਲਕੁਲ ਤੁਸੀਂ ਠੀਕ ਗੱਲ ਬੋਲੀ ਅਮਰਜੋਤ, ਖਿਆਲੀ ਪੁਲਾਅ ਵਾਲੀ ਗੱਲ ਹੀ ਆ। ਮੈਂ ਇਹ ਖਿਆਲੀ ਪੁਲਾਅ ਪਹਿਲਾਂ ਸੁਖਬੀਰ ਬਾਦਲ ਸਾਹਿਬ ਹੋਰਾਂ ਨੇ ਵੀ ਕਦੇ ਬਣਾਏ ਸੀ, ਪੱਚੀ ਸਾਲ ਰਾਜ ਕਰਾਂਗੇ। ਲੋਕਾਂ ਨੇ ਪੱਚੀ ਦੀ ਬਜਾਏ ਮੁੜ ਕੇ ਉਹਨਾਂ ਨੂੰ ਪੱਚੀ ਮਹੀਨੇ ਵੀ ਨਹੀਂ ਦਿੱਤੇ, ਲਾਹ ਕੇ ਉਹ ਮਾਰਿਆ ਤੇ ਉਦੋਂ ਬਾਅਦ ਹੁਣ ਤਰਲੋ ਮੱਛੀ ਹੁੰਦੇ ਫਿਰਦੇ ਨੇ ਤੇ ਲੋਕ ਨੇੜੇ ਨਹੀਂ ਲੱਗਣ ਦਿੰਦੇ ਪਏ। ਦੇਖੋ, ਭਾਵੇਂ ਕਿਸੇ ਵੀ ਜਿਹੜੀਆਂ ਮੌਜੂਦਾ ਪਾਰਟੀਆਂ, ਵੋਟ ਪਾਰਟੀਆਂ ਨੇ, ਇਹਨਾਂ ਕਿਸੇ ਕੋਲ ਵੀ ਨੀਤੀ ਤੇ ਨੀਤ ਦਾ, ਸੋਚ ਦਾ ਤੇ ਨੀਤੀਆਂ ਦਾ ਕੋਈ ਫਰਕ ਨਹੀਂ ਹੈਗਾ, ਪਰ ਫਿਰ ਵੀ ਮਤਲਬ ਆਮ ਆਦਮੀ ਪਾਰਟੀ ਨੂੰ ਇਹ ਸੋਚਣਾ ਚਾਹੀਦਾ ਵੀ ਪੰਜਾਬ 'ਚ ਰਹਿਣਾ ਕਿ ਨਹੀਂ। ਹੁਣ ਦਿੱਲੀ ਦੇ ਵਿੱਚ ਬਹੁਤ ਵੱਡਾ ਦਾਅਵਾ ਸੀ ਵੀ ਅਸੀਂ ਬਹੁਤ ਕੰਮ ਕੀਤੇ ਨੇ, ਤੇ ਦਿੱਲੀ 'ਚ ਸੱਤ ਐਮਪੀ ਸੀ ਦਿੱਲੀ ਦੇ ਬੰਨੇ, ਇੱਕ ਵੀ ਨਹੀਂ ਜਿਤਾਇਆ ਆਮ ਆਦਮੀ ਪਾਰਟੀ ਨੇ। ਮੈਨੂੰ ਲੱਗਦਾ ਜੇ ਹੁਣ ਵੋਟਾਂ ਦਿੱਲੀ 'ਚ ਪੈ ਜਾਣ, ਕੇਜਰੀਵਾਲ ਸਾਹਿਬ ਨੂੰ ਜੇਲ੍ਹ ਭੇਜਤਾ, ਜੇਲ੍ਹ ਭੇਜੇ ਦੀ ਹਮਦਰਦੀ ਲੈਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਕੇਜਰੀਵਾਲ ਸਾਹਿਬ ਨੂੰ ਭੋਰਾ ਹਮਦਰਦੀ ਨਹੀਂ ਮਿਲੀ। ਦਿੱਲੀ 'ਚੋਂ ਇੱਕ ਵੀ ਸੀਟ ਲੋਕਾਂ ਨੇ ਨਹੀਂ ਦਿੱਤੀ। ਜਿਹੜੀ ਬੀਜੇਪੀ ਨੇ ਇਹ ਕਹਿੰਦੇ ਸੀ ਜੇਲ੍ਹ ਭੇਜਿਆ, ਉਸ ਬੀਜੇਪੀ ਨੂੰ ਸੱਤ ਦੀਆਂ ਸੱਤ ਸੀਟਾਂ ਦਿੱਲੀ 'ਚ ਲੋਕਾਂ ਨੇ ਦੇ ਦਿੱਤੀਆਂ। ਔਰ ਮੈਨੂੰ ਲੱਗਦਾ ਅੱਜ ਸ਼ੀਸ਼ਾ ਵੇਖਣ ਦਾ ਟਾਈਮ ਆ ਆਮ ਆਦਮੀ ਪਾਰਟੀ ਦੇ ਲਈ।